ਪੰਜਾਬ ਦੇ ਕੈਬਨਿਟ ਮੰਤਰੀਆ ਹਰਪਾਲ ਸਿੰਘ ਚੀਮਾ ਅਤੇ ਅਮਨ अरोड़ा ਜੁਕੀ ਆਪ ਦੇ ਪ੍ਰਧਾਨ ਦੇ ਖਿਲਾਫ ਐਫ ਆਈ ਆਰ ਦਰਜ ਹੋ ਗਈ ਹੈ ਸੀਨੀਅਰ ਕਾਂਗਰਸੀ ਆਕੂ ਅਤੇ ਪੰਜਾਬ ਵਿਧਾਨ ਸਭਾ ਦੇ ਵਿੱਚ ਵਿਰੋਧੀ ਧਿਰ ਦੇ ਲੀਡਰ ਪ੍ਰਤਾਪ ਸਿੰਘ ਬਾਜਵਾ ਨੇ ਸ਼ਿਕਾਇਤ ਦਰਜ ਕਰਵਾਈ ਸੀ ਤੇ ਸ਼ਿਕਾਇਤ ਦਰਜਾਰ ਤੇ ਚੰਡੀਗੜ੍ਹ ਸਾਈਬਰ ਸੈੱਲ ਨੇ ਅਮਨ अरोड़ा ਜੁਕੀ ਆਪ ਦੇ ਪ੍ਰਧਾਨ ਨੇ ਅਤੇ ਹਰਪਾਲ ਚੀਮਾ ਵਿਰੁੱਧ ਵੀਡੀਓ ਨਾਲ ਛੇੜਛਾੜ ਕਰਨ ਤੇਸ ਨੂੰ ਚਿਲੋਂ ਦੇ ਦੋਸ਼ ਦੇ ਤਹਿਤ ਬੀਐਨਐਸ ਦੀ ਵਫਾਕਾਰਾ ਮਾ 336 355ਾ ਕਾਟ ਤਹਿਤ ਮਾਮਲਾ ਦਰਜ ਕੀਤਾ ਹੈ ਦੱਸਦੇ ਕਿ ਵਿਰੋਧੀ ਧਿਰ ਦੇ ਲੀਡਰ ਪ੍ਰਤਾਪ ਸਿੰਘ ਬਾਜਵਾ ਨੇ ਆਪ ਆਗੂਆਂ ਖਿਲਾਫ ਸ਼ਿਕਾਇਤੰਦਿਆ ਕਿ ਨਾ ਆਗੂਆਂ ਨੇ ਜਾਨ ਪੁੱਟ ਕੇ ਉਹਨਾਂ ਦੇ ਅਧਿਕਾਰਤ ਵੀਡੀਓ ਦੇ ਨਾਲ ਛੇੜਛਾੜ ਕੀਤੀ ਹੈ ਬਾਜਵਾ ਨੇ ਵੀ ਕਿਹਾ ਸੀ ਕਿ ਉਹਨਾਂ ਵਿਧਾਇਕ ਗਨੀਪ ਕੌਰ ਮਜੀਠੀਆ ਦੀ ਸਰਕਾਰੀ ਰਿਹਾਇਸ਼ ਤੇ ਵਿਜੀਲੈਂਸ ਵੱਲੋਂ ਮਾਰੇ ਗਏ ਛਾਪੇ ਸੰਬੰਧੀ ਬਿਆਨ ਦਿੱਤਾ ਸੀ ਪਰ ਆਪ ਆਗੂਆਂ ਨੇ ਗਨੀਪ ਕੌਰ ਦਾ ਨਾਮ ਐਡਿਟ ਕਰ ਦਿੱਤਾ ਅਤੇ ਇਸ ਨੂੰ ਇਸ ਤਰ੍ਹਾਂ ਪੇਸ਼ ਕੀਤਾ ਗਿਆ ਜਿਵੇਂ ਉਹਨਾਂ ਨੇ ਮਜੀਠੀਆ ਵਿਰੁੱਧ ਕੀਤੀ ਗਈ ਕਾਰਵਾਈ ਦਾ ਵਿਰੋਧ ਕੀਤਾ ਹੋਵੇ। ਇਹਨਾਂ ਨੇ ਵਿਕ੍ਰਮ ਸਿੰਘ ਮਜੀਠੀਏ ਦੇ ਮੁੱਦੇ ਦੇ ਉੱਤੇ ਚਲਾਈ ਸੀ ਉਹਦੀ ਮੈਂ ਰਿਟਰਨ ਕੰਪਲੇਨ ਚੰਡੀਗੜ੍ਹ ਪੁਲਿਸ ਨੂੰ ਸੈਕਟਰ 10 ਵਿੱਚ ਕੀਤੀ ਸੀ। ਅੱਜ ਸਵੇਰੇ तकरीबन 9:00 ਵਜੇ ਉਹਨਾਂ ਨੇ ਮੇਰੀ ਸਟੇਟਮੈਂਟ ਦੇ ਉੱਤੇ ਜਿਹੜੇ ਮੇਰੇ ਬਿਆਨ ਸੀ ਉਨ੍ਹਾਂ ਦੇ ਉੱਤੇ ਅਮਨ अरोड़ा ਜਿਹੜਾ ਆਪ ਦਾ ਪਟਾਣਵੀ ਹੈ ਤੇ ਮਿਨਿਸਟਰ ਵੀ ਹੈ ਮੌਜੂਦਾ ਸਰਕਾਰ ਦੇ ਵਿੱਚ ਤੇ ਹਰਪਾਲ ਸਿੰਘ ਚੀਮਾ ਜਿਹੜਾ ਫਾਈਨੈਂਸ ਮਿਨਿਸਟਰ ਦੋਨਾਂ ਤੇ ਆਪ ਕੇਸ ਦਾਇਰ ਕਰਦੇ ਹਾਂ ਮੈਂ ਤੁਹਾਨੂੰ ਸੈਕਸ਼ਨ ਦੱਸਣ ਲੱਗਾ ਭਾਰਤੀ ਨਿਆਂ ਸਹਾਇਤਾ ਪੀ ਐਨ ਐਸ 2023 ਦੇ ਵਿੱਚ ਸੈਕਸ਼ਨ 336 4 ਇਹ ਹੈ ਜੀ ਦੂਸਰੀ ਦਫਾ 356 ਤੀਸਰੀ ਦਫਾ ਹੈ 81 ਅਬਲੀਗ 2 ਜੋ ਕੇਸ ਰਜਿਸਟਰ ਕਰ ਦਿੱਤਾ ਇਨਵੈਸਟੀਗੇਸ਼ਨ ਓਪਨ ਹੈ ਜਿਹਦੇ ਵਿੱਚ ਮੈਂ ਭਗਵੰਤ ਦਾ ਵੀ ਨਾਮ ਦਿੱਤਾ ਤੇ ਕੇਜਰੀਵਾਲ ਦਾ ਵੀ ਉਹਨਾਂ ਦੇ ਅਸੀਂ ਵੀ ਪ੍ਰੂਫ ਜਿਹੜੇ ਨੇ ਦੇ ਦਿੱਤੇ ਨੇ ਪੁਲਿਸ ਹੈਡ ਆਫਟਰ ਸਮ ਮੋਰ ਟਾਈਮ ਤੁਹਾਨੂੰ ਹੁਣੇ ਕਾਪੀਜ਼ ਦੇ ਦਿੱਤੀਆਂ ਜਾਣਗੀਆਂ ਦੋਨਾਂ ਦੇ ਕੇਸ ਰਜਿਸਟਰ ਹੋ ਗਏ ਨੇ ਤੇ ਜਿਹੜੀ ਪਹਿਲੀ ਦਫਾ ਨੌਨ ਅਵੇਲੇਬਲ ਹੈ ਤੇ 3 ਸਾਲ ਤੱਕ ਉਹਦੇ ਚ ਇੱਕ ਤੇ ਪਹਿਲੇ ਅਸੀਂ ਤੁਹਾਨੂੰ ਬੇਨਤੀ ਨੰਬਰ 2 ਕੁਲਤਾਰ ਸਿੰਘ ਸਨਵਾ ਦਾ ਜਿਹੜਾ ਬਿਹੇਵੀਅਰ ਹੈ ਐਜ਼ ਅ ਸਪੀਕਰ ਸਾਨੂੰ ਬਹੁਤ ਅਫਸੋਸ ਹੈ ਟੋਟਲੀ ਪੱਖਪਾਤ ਤੁਸੀਂ ਕੱਲ ਵੇਖੋ ਇਹਨਾਂ ਨੇ ਪੰਜਾਬ ਦੇ ਲੋਕਾਂ ਦਾ ਕਿਸ ਤਰ੍ਹਾਂ ਬੇਖੂਬ ਬਣਾਇਆ ਖਜ਼ਾਨੇ ਦੀ ਕਿਸ ਹਿਸਾਬ ਦੇ ਨਾਲ ਮੇਰੇ ਖਿਆਲ ਅੱਗ ਲੱਗਿਆ ਵੀ ਇੰਨੀ ਸਪੀਡ ਤੇ ਨੋਟਾਂ ਨੂੰ ਅੱਗ ਨਹੀਂ ਲੱਗ ਸਕਦੀ ਜਿੰਨੀ ਸਪੀਡ ਤੇ ਇਹਨਾਂ ਨੇ ਲਾਇਆ 1 ਰੁਪਏ ਦਾ ਖਰਚਾ ਆ ਪੂਰੇ ਦਿਨ ਦਾ 11 ਮਿੰਟ ਸੈਸ਼ਨ ਚੱਲਿਆ ਲੈਵਰੇਜ ਤਕਰੀਬਨ 10 ਲੱਖ ਰੁਪਈਆ ਪਰ ਮਿੰਟ ਜਾਂ 9. ਕੁਝ ਪਰ ਮਿੰਟ ਲੈਵਰੇਜ ਤੇ ਟੋਟਲ ਜ਼ੀਰੋ ਓਪਰਚੁਨਿਟੀਜ਼ ਤੋਂ ਲਾ ਲਾ ਕੁਝ ਨੰਬਰ 2 ਉਹਦੇ ਵਿੱਚ ਜਿਹੜੀ ਵੱਡੀ ਕਮੀ ਆਈ ਕੱਲ ਜਿਹੜੇ ਸੰਜੇ ਵਰਮਾ ਸਾਹਿਬ ਜਿਹੜੇ ਇੱਕ بڑے ਲੀਡਿੰਗ ਬਿਜ਼ਨਸਮੈਨ ਸੀ ਅਬੋਰ ਦੇ ਉਹਨਾਂ ਦੇ ਲਾਰੈਂਸ ਬਿਸ਼ਨੋਏ ਗੈਂਗ ਵੱਲੋਂ ਉਹਨਾਂ ਦਾ ਕਤਲ ਕੀਤਾ ਗਿਆ ਕਤਲ ਤੋਂ ਬਾਅਦ ਜਦੋਂ ਇੱਥੇ ਆਪਰਚੂਨਿਟੀਆਂ ਪੇਸ਼ ਹੋ ਰਹੀਆਂ ਸੀ ਫਸ ਟਾਈਮ ਅਸੀਂ ਵੀ ਮੰਗ ਕੀਤੀ ਇਹਨਾਂ ਦੇ ਇੱਕ ਮੈਂਬਰ ਨੇ ਵੀ ਮੰਗ ਕੀਤੀ ਕਿ ਸੰਜੇ ਵਰਮਾ ਸਾਹਿਬ ਦਾ ਵੀ ਨਾਂ ਸ਼ਿਦਾਨੀਆ ਚ ਰੱਖਿਆ ਜਾ ਰੱਖਿਆ ਗਿਆ ਸਪੀਕਰ ਸਾਹਿਬ ਨੇ ਖੜੇ ਹੋ ਕੇ ਸਲਾਹਾਂ ਕੀਤੀ ਪੰਜਾਬ ਪੁਲਿਸ ਕਿ ਉੱਥੇ ਇਹਨਾਂ ਨੇ ਇਨਕਵੋਰੀ ਕੀਤੀ ਇਨਕਾਉਂਟਰ ਦੀ ਅਸਲੀਅਤ ਤੁਹਾਡੇ ਸਾਹਮਣੇ ਆ ਚੁੱਕੀ ਹੈ ਕਿ ਕੱਲ ਇਹਨਾਂ ਦਾ ਕੇਡੀਜੀਟੀ ਡੀਆਈਜੀ ਐਸਐਸਪੀ ਸਾਰੇ ਇਕੱਠੇ ਹੋਏ ਸਾਢੇ 3 ਵਜੇ ਪ੍ਰੈਸ ਕਾਨਫਰੰਸ ਕੀਤੀ ਇਹਨਾਂ ਨੇ ਦੱਸਿਆ ਦੋ ਬੰਦੇ ਸੀ ਜਿਹੜੇ ਪਟਿਆਲੇ ਦੇਲੇ ਦੇ ਨੇ ਤੇ ਦੋਨੋਂ ਹੀ ਬਾਲਮੀਕ ਪਰਿਵਾਰਾਂ ਨਾਲ ਤੋਲਕ ਰੱਖਦੇ ਜਲਤ ਭਾਈਚਾਰੇ ਨਾਲ ਤੋਲਕ ਰੱਖਦੇ ਨੇ ਇਹ ਉਹਨਾਂ ਨੂੰ ਅਸੀਂ ਹਿਰਾਸਤ ਵਿੱਚ ਲੈ ਲਿਆ ਤੇ ਉਹਨਾਂ ਕੋਲ ਅਸੀਂ ਪੁੱਛਗਛ ਕਰਦੇ ਵਿਦਿਨ ਹਾਪ ਨਰਾ ਦੇ ਕੰਤੇ ਬਾਅਦ ਇਨਫੋਰਮੇਸ਼ਨ ਆ ਗਈ ਇਨਕਾਊਂਟਰ ਕਰ ਦਿੱਤਾ ਗਿਆ ਉਸ ਇਨਕਾਊਂਟਰ ਦੀ ਸ਼ਾਬਾਸ਼ੀ ਜਿਹੜੀ ਉਸ ਸਪੀਕਰ ਸਾਹਿਬ ਨੇ ਪੰਜਾਬ ਪੁਲਿਸ ਨੂੰ ਦਿੱਤਾ ਉਹਦਾ ਮਤਲਬ ਸਪੀਕਰ ਨੇ ਸੂਚੇ ਪੰਜਾਬ ਨੂੰ ਮਿਸਲੀਡ ਕੀਤਾ ਤੇ ਇਹਨਾਂ ਦੀ ਪੁਲਿਸ ਨੇ ਪਹਿਲੇ ਸਪੀਕਰ ਨੂੰ ਮਿਸਲੀਡ ਕੀਤਾ ਇਹਦੀ ਅਸਲੀਅਤ ਇਹ ਲੱਭੀ ਹੁਣ ਹੁਣ ਪੁਲਿਸ ਨੇ ਵਰਸ਼ਨ ਬਦਲ ਲਈ ਆਪਣੀ ਇਹ ਗੱਲ ਕਹਿਤੀ ਕਿ ਦੀ ਅਸੀਂ ਇਨਕਾਊਂਟਰ ਨਹੀਂ ਕੀਤਾ ਅਸੀਂ ਵੈਪਨਸ ਦੀ ਰਿਕਵਰੀ ਵਾਸਤੇ ਇਹਨਾਂ ਨੂੰ ਇੱਕ 5 ਪੀਟ ਦਿੱਤਾ ਹੈ ਬਲੌਰ ਰੋਡ ਤੇ ਅਸੀਂ ਉੱਥੇ ਲੈ ਕੇ ਜਾ ਰਹੇ ਸੀ ਜਿੱਥੇ ਅਸੀਂ ਉੱਥੇ ਪਹੁੰਚਨੇ ਆ ਕੋ ਜਾਣ ਪਛਾਤੇ ਲੋਕਾਂ ਨੇ ਫਾਇਰਿੰਗ ਕਰ ਦਿੱਤੀ ਤੇ ਦੋਨੋਂ ਬੰਦੇ ਸਾਡੀ ਗੋਲੀ ਨਾਲ ਨਹੀਂ ਉਹਨਾਂ ਲੋਕਾਂ ਦੀ ਗੋਲੀ ਦਾ ਸ਼ਿਕਾਰ ਹੋ ਗਏ ਜਦੋਂ ਪੁਲਿਸ ਰਸਤ ਵਿੱਚ ਸੀ ਜਦੋਂ ਘਰ ਤੋਂ ਘਰ ਕੋਲ 40-50 ਪੁਲਿਸ ਦੇ ਬੰਦੇ ਲੈ ਕੇ ਗਏ ਤੇ ਪਿਸਤੌਲ ਵੀ ਜਿਹੜਾ ਉਹ ਦੇਸੀ ਜਿਹੜਾ ਹੁੰਦਾ ਹੈ ਕਟਾ ਉਹਦੇ ਨਾਲ ਭਰਿਆ ਗਿਆ ਤੇ ਇਹਨਾਂ ਕੋ ਸਾਰਾ ਕੋਈ 247 ਤੋਂ ਲੈ ਕੇ ਸਾਰੇ ਸੁਪਰਸਟੀਕੇਟਡ ਵੈਪਨ ਆ। ਉਹ ਸੀਤੋ ਰੋਡ ਤੋਂ ਭੱਜ ਜਾਂਦੇ ਨੇ। ਇਹ ਮਲੋਟ ਰੋਡ ਤੇ ਲੱਭਦੇ ਫਿਰਦੇ। ਅਜੇ ਝਾੜੀਆਂ ਚੋਂ ਇਹਨਾਂ ਨੂੰ ਬੰਦਾ ਕੋਈ ਨਹੀਂ ਲੱਭਿਆ। ਇਹ ਪੰਜਾਬ ਪੁਲਿਸ ਦੀ ਸਟੋਰੀ ਹੈ ਅੱਜ ਪੰਜਾਬ ਦੇ ਵਿੱਚ ਅਸੀਂ ਸਾਰੀ ਕਾਂਗਰਸ ਮੰਨ ਕੀਤੀ ਕਿ ਦਸਵੇਂ ਸੈਸ਼ਨ ਦਾ ਫਾਇਦਾ ਕੀ ਹੈ ਜੇ ਇਹਦੇ ਕੋਈ ਸਵਾਲ ਨਾ ਰਹਿਣ। ਜਿਹਦੇ ਵਿੱਚ ਜ਼ੀਰੋ ਆਰ ਹੈ। ਕੀ ਇਹਨਾਂ ਵਕਤ ਲੋਅ ਐਂਡ ਆਰਡਰ ਤੇ ਡਿਸਕਸ਼ਨ ਹੀ ਹੈ ਨਹੀਂ ਹਰ ਆਦਮੀ ਨੂੰ ਪੰਜਾਬ ਦੇ ਬਾਅਦ ਹਰ ਤੀਜੇ ਘਰ ਨੂੰ ਜਿਹੜਾ ਰੋਟੀ ਪਾਣੀ ਖਾਂਦਾ ਹੈ ਜਾਂ ਜਿਹਦੇ ਨਿਆਣੇ ਬਾਹਰ ਰੋਟੀ ਪਾਣੀ ਖਾਂਦੇ ਨੇ ਕੋਈ ਇਹੋ ਜਿਹਾ ਘਰ ਨਹੀਂ ਜਿਹਨੂੰ ਬਰੋਦੀਆਂ ਵੀ ਸਿੱਖੀਆਂ ਤੇ ਫੋਨ ਨਹੀਂ ਆਉਂਦਾ ਸ਼ਰੀਆ ਹਰ ਰੋਜ਼ ਵੱਡੇ ਸਰਮਾਨਿਆਂ ਤੇ ਕਤਲ ਹੋ ਰਹੇ ਵਿਪਨਸ ਦੀ ਰਿਕਵਰੀ ਹੋ ਰਹੀ ਹੈ ਸੋ ਅੱਜ ਸਾਨੂੰ ਕੋਈ ਮੌਦਤ ਟਾਈਮ ਨਹੀਂ ਦਿੱਤਾ ਅਸੀਂ ਲੈਂਡ ਪੁਲਿੰਗ ਤੇ ਵੀ ਵਕਤ ਮੰਗਿਆ ਸਾਨੂੰ ਇਹ ਪਤਾ ਲੈਂਡ ਪੂਲਿੰਗ ਨਹੀਂ ਲੈਂਡ ਫੂਲੇਗੀ ਲੋਕਾਂ ਨਾਲ ਵੱਡਾ ਇਹ ਤਕਾ ਕਰਨਾ ਚਾਹੁੰਦੇ ਅੱਜ ਇਹ ਖਬਰ ਵੀ ਹੈ ਅਖਬਾਰ ਕਿ ਜੈਨ ਨੇ ਕਲ ਸਤਿੰਦਰ ਜੈਨ ਨੇ ਮੀਟਿੰਗ ਲਈ ਇਹਨਾਂ ਦੇ ਐਮ ਐਲ اے ਤੇ ਮੰਤਰੀਆਂ ਦੀ ਤੇ ਉਹਨਾਂ ਨੂੰ ਕਿਹਾ ਤਗੜੇ ਹੋ ਕੇ ਲੈਂਡ ਪੂਲਿੰਗ ਸਾਰਿਆਂ ਨੂੰ ਸਮਝਾਓ ਇਹ ਨਾ ਹੋਏ ਕਿਉਂਕਿ ਦਰਮਾਡਾ ਦੀ ਕੱਲ ਖਬਰ ਲੱਗੀ ਸੀ 18000 ਅਪਲੀਕੇਸ਼ਨ ਕੱਲੇ ਅੱਠ ਕੇ ਨੌ ਬੰਦਿਆਂ ਨੇ ਮਨਜ਼ੂਰੀ ਦਿੱਤੀ ਹੈ 18000 ਕੋਈ ਬੰਦਾ ਪਿੰਡੋਂ ਪਿੰਡ ਮਾਈ ਕੋਰਟ ਸ਼ੁਰੂ ਹੋ ਗਿਆ ਹੁਣ ਆਪਾਂ ਗੱਲ ਕਰੀ ਅੱਜ ਹਰਪਾਲ ਚੀਮਾ ਜਦੋਂ ਇਹ ਗੱਲ ਹੋ ਰਹੀ ਸੀ ਇਹਨੇ ਸਾਡੀ ਪਾਰਟੀ 'ਤੇ ਇਲਜ਼ਾਮ ਲਗਾਇਆ ਕਿ ਤੁਹਾਡਾ ਤਲਕ ਗੈਂਗਸਟਰਸ ਦਾ ਮੈਂ ਅੱਜ ਇਹ ਭਾਰ ਨੂੰ ਪੁੱਛਣਾ ਚਾਹਨਾ ਆਨਰੇਬਲ ਹਾਈ ਕੋਰਟ ਤੋਂ ਵੱਡੀ ਤੇ ਕੋਈ ਪਛਾੜੀ ਇੱਥੇ ਹੈ ਬਿਯੋਂਡ ਡਾਊਟ ਸਿਟੀਏ ਕਿ ਡੀਜੀਪੀ ਨੇ ਲਫਾਫੇ ਜੋ ਖੰਦ ਕਰਕੇ ਨਾਮ ਦਿੱਤਾ ਕਿ ਏਜੀਟੀਐਫ ਜਿਹੜੀ ਐਂਟੀ ਗੈਂਗਸਟਰ ਟਾਸਕ ਫੋਰਸ ਇਹਦਾ ਕੰਮ ਹੀ ਗੈਂਗਸਟਰਾਂ ਦਾ ਕੰਮ ਰੋਕਣਾ ਹੈ ਉਹਨਾਂ ਨੂੰ ਫੜਨਾ ਹੈ ਉਹਨਾਂ ਨੂੰ ਗ੍ਰਿਫਤਾਰ ਕਰਨਾ ਹੈ ਉਹਨਾਂ ਦੀ ਇਲੈਗਲ ਐਕਟੀਵਿਟੀਜ਼ ਰੋਕਣੀਆਂ ਨੇ ਉਹਨਾਂ ਦੇ ਹੈੱਡ ਨੇ ਮੁਹਾਲੀ ਦੀ ਕਚਰੀ ਚੋਂ ਸੀਆਈਏ ਖੜੜ ਖੜ ਕੇ ਆਪਣਾ ਟੈਲੀਫੋਨ ਦੇ ਕੇ ਦਸਵਾ ਘੰਟੇ ਦੀ ਇੰਪੁਟੀ ਦੂਜੀ ਗੱਲ ਜਦੋਂ ਜਿਲੰਦਰ ਵੈਸਟ ਇਲੈਕਸ਼ਨ ਹੋ ਰਹੀ ਸੀ ਇੱਕ ਨੋਨ ਗੈਂਗਸਟਰ ਐ ਜੇ ਤੁਹਾਨੂੰ ਨਾ ਪਤਾ ਕੋਈ ਪਟਿਆਲੇ ਦਾ ਇੱਕ ਗੈਂਗਸਟਰ ਸੀ ਉਹਨੇ ਤਿੰਨ ਕਤਲ ਜਿਲੰਦਰ ਵੈਸਟ ਵਿੱਚ ਪਹਿਲੇ ਕੀਤੇ ਸੀ ਪਟਿਆਲੇ ਜੇਲ੍ਹ ਚੋਂ ਲਿਆ ਕੇ ਜਿਲੰਦਰੋ ਦਾ ਇਸਤੇਮਾਲ ਕੀਤਾ ਗਿਆ ਲੋਕਾਂ ਵਿੱਚ ਜਹਿਰ ਫੈਲਾਈ ਗਈ ਡੇਲਾ ਬਾਬਾ ਨਾਲ ਉਹ ਵੀ ਬਾਇ ਇਲੈਕਸ਼ਨ ਸੀ ਡੇਲਾ ਬਾਬਾ ਨਾਲ ਵੀ ਬਾਇ ਇਲੈਕਸ਼ਨ ਇੱਕ ਨੋਨ ਨਾਮੀ ਗੈਂਗਸਟਰ ਜਿਹੜਾ ਜਿਹੜਾ ਇਸ ਟਾਈਮ ਅਸਾਮ ਦੀ ਜੇਲ੍ਹ ਵਿੱਚ ਭਗਵਾਨਪੂਰੀਆ ਉਹਦੇ ਪਰਿਵਾਰ ਨੂੰ ਇਸਤੇਮਾਲ ਕੀਤਾ ਗਿਆ ਸ਼ਰਿਆਮ ਕੀਤਾ ਗਿਆ ਸਿਕਿਉਰਿਟੀ ਪ੍ਰੋਵਾਈਡ ਕੀਤੀ ਗਈ ਤੇ ਸਾਨੂੰ ਖੱਸ਼ੇ ਆਣ ਵਾਲੀਆਂ ਇਲੈਕਸ਼ਨਾਂ ਵੀ ਜਿੱਥੇ ਜਿੱਥੇ ਬਾਇ ਇਲੈਕਸ਼ਨਾਂ ਨੇ ਉੱਤੇ ਵੀ ਗੈਂਗਸਟਰ ਦਾ ਇਸਤੇਮਾਲ ਕਰ ਦਿੱਤਾ ਵੇਖੋ ਅੱਜ ਵਕਤ ਮੰਗਣ ਦੇ باوجود ਵੀ ਸਾਡਾ ਇਨਹੇਰੈਂਟ ਰਾਈਟ ਜਿਹੜਾ ਆਪੋਜੀਸ਼ਨ ਦਾ ਉਹ ਐਸਪੀਕਰ ਨੇ ਖੋਇਆ ਬਿਲਕੁਲ ਕੀ ਮੈਨੇ ਸਾਡਾ ਨਾਮ ਲਿਆ ਸੋ ਮੇਰਾ ਫਰਸ ਹੈ ਐਜ਼ ਲੀਡਰ ਔਫ ਆਪੋਜੀਸ਼ਨ ਸਾਨੂੰ ਟਾਈਮ ਦਿੰਦਾ ਜੀ ਆਪ ਕੋ ਕੋਈ ਮਾਈਕ ਔਨ ਨਹੀਂ ਤੱਕ ਕੋਈ ਸਵਾਲਾਂ ਦਾ ਵਕਤ ਹੈ ਨਹੀਂ ਕੁਐਸਚਨਸ ਦਾ ਕੋਈ ਜ਼ੀਰੋ ਆਰ ਦਾ ਟਾਈਮ ਹੈ ਨਹੀਂ ਤੋ ਇਹ ਗੱਲ ਕਰ ਸੋ ਸਾਡੀ ਇੱਕ ਅਸੀਂ ਇਸੇ ਗੱਲ ਕਾਰਨ ਪ੍ਰੋਟੈਸਟ ਦੇ ਵਿੱਚ ਬਾਹਰ ਆਏ ਆ ਅਸੀਂ ਫੇਰ ਵਿਧਾਨ ਸਭਾ ਜਾਵਾਂਗੇ ਬਟ ਅਸੀਂ ਤੁਹਾਨੂੰ ਅੰਦਰਲੀ ਅਸਲੀਅਤ ਇਹਨਾਂ ਸਾਹਮਣੇ ਪੇਸ਼ ਕਰਨ ਲੱਗੇ ਆ ਇਹਨਾਂ ਦਾ ਸਹੀ ਚਿਹਰਾ ਤੁਹਾਡੇ ਸਾਹਮਣੇ ਆ ਗਿਆ ਪਹਿਲੀ ਵਾਰ 75 ਸਾਲਾਂ ਚ ਹੋਇਆ ਸਿਟਿੰਗ ਦੋ ਮਿਨਿਸਟਰ ਇੱਕ ਪਾਰਟੀ ਦੇ ਪ੍ਰਧਾਨ ਤੇ ਬਕਾਇਦਾ ਤੌਰ ਤੇ ਝੂਠ ਬੋਲਣ ਦਾ ਡਾਕਟਰ ਕਰਨ ਦਾ ਫਰਜ਼ੀ ਸਮਝੋ ਇਸ ਤੋਂ ਵੱਡਾ ਹੋਰ ਕੋਈ ਹੋ ਨਹੀਂ ਸਕਦਾ ਝਾਲਸਾਜ਼ੀ ਦਾ ਜਿਹੜਾ ਇਹ ਲੱਗਾ ਉਹਦੇ ਵਿੱਚ ਇਹਨਾਂ ਦੋਨਾਂ ਦੇ ਕੇਸ ਰਿਸਟਰ ਕੀਤੇ ਗਏ ਨੇ ਅਜੇ ਕਈਆਂ ਤੇ ਉਪਰੋਕ ਨਹੀਂ ਇਹਨਾਂ ਵਿੱਚੋਂ ਬਾਦੂਆ ਨਹੀਂ ਕਿਹਾ ਆ ਸਭ 100 ਐਫਆਰ ਕਰਾਉ ਹੈ ਚੰਡੀਗੜ੍ਹ ਪੁਲਿਸ ਨੇ ਕੁਝ ਕੀਤਾ ਹੈਗਾ ਕਿ ਅਰੈਸਟ ਨੂੰ ਲੈ ਕੇ ਜਾਂ ਫਿਰ ਜਿਹੜਾ ਦੂਸਰਾ ਨਹੀਂ ਇਹਨਾਂ ਨੂੰ ਪਤਾ ਅਜੇ ਤੇ ਇਹਦਾ ਮੈਨੂੰ ਕਾਪੀ ਮਿਲੀ ਮੈਂ ਤੁਹਾਡੇ ਨਾਲ ਸ਼ੇਅਰ ਕਰ ਲਈ ਉਸ ਤੋਂ ਬਾਅਦ ਪਤਾ ਕਰਦਾ ਸਾਰਿਆਂ ਦੇ ਪਰਚਾ ਤੱਕ ਹੋ ਗਏ ਜਾਂ ਸਿਰਫ ਦੋ ਨਹੀਂ ਦੋ ਤੇ ਜਿਹੇ ਹੋਇਆ ਬਾਕੀ ਇਨਵੈਸਟੀਗੇਸ਼ਨ ਔਨ ਹੈ ਜਿਹਦੇ ਵਿੱਚ ਭਗਵੰਤਾ ਦਾ ਨਾਮ ਵੀ ਹੈ ਤੇ ਕੇਸਰੀ ਤੇ ਸਾਨੂੰ ਪੂਰ ਨਾਮ ਸਕੇਗਾ ਤੇ ਵੀ